Punjab Pradesh Congress ਦੇ ਅੰਦਰ ਚੱਲ ਰਹੀ ਧੜੇਬੰਦੀ ਦੇ ਵਿਚਕਾਰ ਅਮਰਿੰਦਰ Raja Warring ਨੇ ਟਰੰਪ ਕਾਰਡ ਖੇਡ ਕੇ ਆਪਣੇ ਧੜੇ ਨੂੰ ਮਜ਼ਬੂਤ ਕੀਤਾ ਹੈ। Raja Warring ਵੱਲੋਂ 2027 ਦੀ ਵਿਧਾਨ ਸਭਾ ਚੋਣਾਂ ਵਿੱਚ ਨੌਜਵਾਨ ਅਤੇ ਨਵੇਂ ਚਿਹਰਿਆਂ ਨੂੰ 80 ਟਿਕਟਾਂ ਦੇਣ ਦੇ ਐਲਾਨ ਤੇ ਪੰਜਾਬ ਦੇ ਨੌਜਵਾਨ ਆਗੂਆਂ ਵਿੱਚ ਵਿਧਾਇਕ ਬਣਨ ਦੀ ਇੱਛਾ ਜਾਗ ਦਿੱਤੀ ਗਈ ਹੈ। ਹੁਣ ਪੰਜਾਬ ਦੇ ਨੌਜਵਾਨ ਕਾਂਗਰਸੀ ਆਗੂਆਂ ਨੇ ਖੁੱਲ੍ਹ ਕੇ Raja Warring ਦਾ ਸਾਥ ਦਿੱਤਾ। ਨੌਜਵਾਨਾਂ ਦੇ ਸਮਰਥਨ ਦੇ ਨਾਲ Raja Warring ਇੱਕ ਵਾਰ ਫਿਰ ਪੰਜਾਬ ਪ੍ਰਦੇਸ਼ Congress ਦੇ ਅੰਦਰ ਆਪਣੀ ਸਥਿਤੀ ਮਜ਼ਬੂਤ ਕਰਨ ਵਿੱਚ ਸਫਲ ਹੁੰਦੇ ਦਿਖਾਈ ਦੇ ਰਹੇ ਹਨ। Raja Warring ਦੇ ਬਿਆਨ ਤੋਂ ਬਾਅਦ ਨੌਜਵਾਨ ਆਗੂ ਸੋਸ਼ਲ ਮੀਡੀਆ ਤੇ ਉਹਨਾਂ ਦੀ ਪ੍ਰਸ਼ੰਸਾ ਕਰ ਰਹੇ ਹਨ। ਇਸ ਨੂੰ ਰਾਹੁਲ ਗਾਂਧੀ ਨੇ ਵਿਜ਼ਨ ਦਾ ਕਾਰਨ ਦੱਸ ਰਹੇ ਸਨ। ਇਸ ਦੌਰਾਨ Raja Warring ਦੇ ਬਿਆਨ ਤੇ ਕੁਝ ਸੀਨੀਅਰ ਆਗੂਆਂ ਨੂੰ ਵੀ ਆਪਣਾ ਸੰਤੁਲਨ ਗੁਆ ਦਿੱਤਾ ਹੈ। ਪੰਜਾਬ ਯੂਥ Congress ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਕਿਹਾ ਕਿ ਰਾਹੁਲ ਗਾਂਧੀ ਨੌਜਵਾਨਾਂ ਨੂੰ ਮੌਕੇ ਦੇਣ ਦੀ ਗੱਲ ਕਰਦੇ ਹਨ। ਹੁਣ Raja Warring ਆਪਣੇ ਦ੍ਰਿਸ਼ਟੀਕੋਣ ਨੂੰ ਅੱਗੇ ਵਧਾਇਆ ਹੈ। ਇਸ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਖੁਸ਼ੀ ਹੋਈ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਨੌਜਵਾਨ ਪਾਰਟੀ ਵਿੱਚ ਸ਼ਾਮਲ ਹੋਣ ਤੇ ਝਿਜਕ ਰਹੇ ਸਨ। ਇਹ ਯਕੀਨੀ ਨਹੀਂ ਸੀ ਕਿ ਉਹਨਾਂ ਨੂੰ ਕਦੇ ਮੌਕਾ ਮਿਲੇਗਾ, ਪਰ ਇਸ ਤਰ੍ਹਾਂ ਦੇ ਫੈਸਲੇ ਨੌਜਵਾਨਾਂ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਲਈ ਉਤਸ਼ਾਹਿਤ ਕਰਨਗੇ। ਮੋਹਿਤ ਮਹਿੰਦਰਾ ਦਾ ਕਹਿਣਾ ਹੈ ਕਿ ਜਦੋਂ ਨੌਜਵਾਨ ਰਾਜਨੀਤੀ ਵਿੱਚ ਸ਼ਾਮਲ ਹੋਣਗੇ ਤਾਂ ਉਹਨਾਂ ਨੂੰ ਵਿਧਾਇਕ ਬਣਨ ਦਾ ਮੌਕਾ ਮਿਲੇਗਾ ਤੇ ਪੰਜਾਬ ਦੀ ਰਾਜਨੀਤੀ ਇੱਕ ਨਵਾਂ ਆਯਾਮ ਲਵੇਗੀ। ਇਸ ਤੋਂ ਇਲਾਵਾ ਸੂਬਾ ਨੌਜਵਾਨ ਸੋਚ ਰਾਹੀਂ ਅੱਗੇ ਵਧੇਗਾ। ਪਾਰਟੀ ਪ੍ਰਭਾਵਸ਼ਾਲੀ ਲੋਕਾਂ ਨੂੰ ਟਿਕਟ ਦੇਵੇਗੀ ਤੇ ਉਹਨਾਂ ਅੱਗੇ ਕਿਹਾ ਕਿ ਪਾਰਟੀ ਦੇ ਨੌਜਵਾਨ ਇਸ ਫੈਸਲੇ ਤੇ Raja Warring ਦੇ ਨਾਲ ਹਨ। ਪੰਜਾਬ ਮਹਿਲਾ Congress ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਕਿਹਾ ਕਿ ਪੰਜਾਬ Congress ਕੋਲ ਬਹੁਤ ਸਾਰੀਆਂ ਪੜ੍ਹੀਆਂ ਲਿਖੀਆਂ ਅਤੇ ਮਿਹਨਤੀ ਔਰਤਾਂ ਹਨ, ਜੋ ਕਿ ਚੋਣ ਲੜਨ ਦੇ ਸਮਰੱਥ ਹਨ, ਪਰ ਉਹਨਾਂ ਨੂੰ ਮੌਕੇ ਨਹੀਂ ਮਿਲਦੇ। Raja Warring ਦੇ ਬਿਆਨ ਤੇ ਔਰਤਾਂ ਨੂੰ ਉਮੀਦ ਜਗਾਈ ਹੈ ਕਿ ਉਹਨਾਂ ਕਿਹਾ ਕਿ ਮਹਿਲਾ Congress ਨੂੰ ਔਰਤਾਂ ਲਈ ਟਿਕਟਾਂ ਦੀ ਮੰਗ ਕਰੇਗੀ ਜੋ ਯੋਗ ਹਨ। ਪੰਜਾਬ ਯੂਥ Congress ਦੇ ਸੂਬਾ ਸਕੱਤਰ ਲੱਕੀ ਸੰਧੂ ਨੇ ਕਿਹਾ ਕਿ Raja Warring ਦੇ ਬਿਆਨ ਤੇ ਨੌਜਵਾਨਾਂ ਨੂੰ ਊਰਜਾ ਦਿੱਤੀ। ਉਹਨਾਂ ਅੱਗੇ ਕਿਹਾ ਕਿ ਪਹਿਲਾਂ ਮੰਤਰੀਆਂ, ਵਿਧਾਇਕਾਂ ਤੇ ਪ੍ਰਮੁੱਖ ਸਿਆਸਤਦਾਨਾਂ ਦੇ ਪੁੱਤਰ, ਪਤਨੀਆਂ ਅਤੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਸਨ, ਪਰ ਹੁਣ ਨਵੇਂ ਚਿਹਰਿਆਂ ਦੀ ਜ਼ਮੀਨੀ ਪੱਧਰ ਤੇ ਕੰਮ ਕਰਨ ਵਾਲੀ ਟਿਕਟਾਂ ਦੇਣ ਦੀ ਗੱਲ ਹੋ ਰਹੀ ਹੈ। ਹੁਣ ਸਿਆਸਤਦਾਨਾਂ ਦੇ ਪੁੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਟਿਕਟ ਨਹੀਂ ਮਿਲਣਗੀਆਂ। ਉਹਨਾਂ ਕਿਹਾ ਕਿ ਹੁਣ ਜ਼ਮੀਨੀ ਪੱਧਰ ਤੇ ਵਰਕਰ ਅਤੇ ਵਿਧਾਇਕ ਬਣਨ ਦੇ ਵਿਚਾਰ ਕਰ ਸਕਦੇ ਹਨ। ਉਹਨਾਂ ਕਿਹਾ ਕਿ Raja Warring ਦੇ ਬਿਆਨ ਤੇ ਪਾਰਟੀ ਦੇ ਨੌਜਵਾਨਾਂ ਵਿੱਚ ਉਮੀਦਾਂ ਜਗਾਈਆਂ ਹਨ। ਪੰਜਾਬ ਪ੍ਰਦੇਸ਼ Congress ਦੇ ਪ੍ਰਧਾਨ Raja Warring ਨੇ 80 ਨਵੇਂ ਉਮੀਦਵਾਰਾਂ ਨੂੰ ਟਿਕਟ ਦੀ ਵੰਡ ਦਾ ਐਲਾਨ ਕੀਤਾ, ਜਿਸ ਕਰ ਨੌਜਵਾਨਾਂ ਅਤੇ ਔਰਤਾਂ ਸਮਰਥਨ ਲਹਿਰ ਦੌੜ ਗਈ। ਸੀਨੀਅਰ ਆਗੂਆਂ ਦਾ ਮੰਨਣਾ ਹੈ ਕਿ ਵੜਿੰਗ ਦੇ ਬਿਆਨ ਤੇ ਰਾਹੁਲ ਗਾਂਧੀ ਕਹਿਣ ਦਿੱਤਾ ਹੈ ਕਿ ਹਾਲਾਂਕਿ ਸੀਨੀਅਰ ਆਗੂ ਉਹਨਾਂ ਦੇ ਬਿਆਨ ਨਾਲ ਅਸਹਿਮਤ ਹਨ। ਪੰਜਾਬ ਵਿੱਚ 117 ਵਿਧਾਨ ਸਭਾ ਸੀਟਾਂ ਹਨ, ਜਿਨ੍ਹਾਂ ਵਿੱਚ Raja Warring ਦੇ ਬਿਆਨ ਅਨੁਸਾਰ 80 ਸੀਟਾਂ ਨਵੇਂ ਚਿਹਰਿਆਂ ਨੂੰ ਦਿੱਤੀਆਂ ਜਾਣਗੀਆਂ। ਇਹਨਾਂ ਵਿੱਚ ਲੋਕ ਸ਼ਾਮਲ ਹੋਣਗੇ ਜੋ ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਹਨ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਟਿਕਟਾਂ ਸਿਆਸਤਦਾਨਾਂ ਦੇ ਬੱਚਿਆਂ ਨੂੰ ਨਹੀਂ, ਸਗੋਂ ਆਮ ਵਰਕਰਾਂ ਨੂੰ ਦਿੱਤੀਆਂ ਜਾਣਗੀਆਂ।
ਬਾਕੀ ਬਚੀਆਂ 37 ਸੀਟਾਂ ਸਥਾਨਕ ਵਿਧਾਇਕ ਲਈ ਖੁੱਲ੍ਹੀਆਂ ਹੋਣਗੀਆਂ। Congress ਦੇ ਵਿਧਾਨ ਸਭਾ ਵਿੱਚ 15 ਮੌਜੂਦਾ ਵਿਧਾਇਕ ਹਨ, ਜੋ ਤਿੰਨ ਸੰਸਦ ਮੈਂਬਰ ਅਮਰਿੰਦਰ Raja Warring, ਚਰਨਜੀਤ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਵੀ ਵਿਧਾਨ ਸਭਾ ਚੋਣ ਲੜਨ ਦੀ ਤਿਆਰੀ ਕਰ ਰਹੇ ਹਨ। ਇਸ ਨਾਲ ਉਹਨਾਂ ਕੋਲ 18 ਸੀਟਾਂ ਬਚੀਆਂ ਹਨ ਅਤੇ 11 ਸਾਬਕਾ ਕੈਬਨਿਟ ਮੰਤਰੀ 18 ਲਈ ਦਾਅਵੇਦਾਰ ਹਨ। ਇਸ ਤੋਂ ਇਲਾਵਾ 35 ਹੋਰ ਉਮੀਦਵਾਰ ਹਨ ਜੋ ਕਿ 2022 ਦੀ ਚੋਣ ਹਾਰ ਗਏ ਸਨ। ਸਾਰੇ ਸੀਨੀਅਰ ਆਗੂ, ਉਹਨਾਂ ਦੀਆਂ ਟਿਕਟਾਂ ਰੱਦ ਕਰਨਾ Raja Warring ਅਤੇ Congress ਪਾਰਟੀ ਲਈ ਮੁਸ਼ਕਲ ਹੋਵੇਗਾ। ਜੇਕਰ ਪਾਰਟੀ ਇਹਨਾਂ ਆਗੂਆਂ ਦੀਆਂ ਟਿਕਟਾਂ ਰੱਦ ਕਰਦੀ ਹੈ, ਇਸ ਨਾਲ ਪਾਰਟੀ ਅੰਦਰ ਇੱਕ ਵੱਡੀ ਬਗਾਵਤ ਹੋ ਸਕਦੀ ਹੈ ਅਤੇ ਪਾਰਟੀ ਨੂੰ ਨਤੀਜੇ ਭੁਗਤਣੇ ਪੈ ਸਕਦੇ ਹਨ।